ਇਸ ਸਮੇਂ ਅਸੀਂ ਬੈਠੇ ਹਾਂ Gurdwara Singh Sabha ਕੰਪਾਲਾ ਸਿਟੀ, ਯੁਗਾਂਡਾ ਦੀ ਰਾਜਧਾਨੀ, ਤੇ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਆ, ਉਹ ਸਾਡੇ ਨਾਲ ਬੈਠੇ ਆ। ਅਸੀਂ ਇਹਨਾਂ ਕੋਲੋਂ ਜਾਣਾਂਗੇ ਇਹਨਾਂ ਦਾ ਨਾਮ, ਇਹ ਪਿੱਛੋਂ ਪਿਛੋਕੜ ਔਰ ਇੱਥੇ ਕਦੋਂ ਤੋਂ ਇੱਥੇ ਜਿਹੜੇ ਹੈਗੇ ਆ, ਇੱਥੇ ਦਾ ਇਹਨਾਂ ਦਾ ਕੀ ਤਜਰਬਾ, ਇੱਥੇ ਗੁਰਦੁਆਰੇ ਕਿੰਨੇ ਹੈਗੇ ਆ, ਇੱਥੇ ਦੇ ਲੋਕਾਂ ਬਾਰੇ ਵੀ ਜਾਣਕਾਰੀ ਲਵਾਂਗੇ। ਕਿਉਂਕਿ ਅਸੀਂ ਬਾਬਾ ਜਦੋਂ ਉੱਥੋਂ ਸਾਨੂੰ ਲੋਕਾਂ ਨੂੰ ਪਤਾ ਲੱਗ ਗਿਆ ਕਿ ਵੀਜ਼ਾ ਲੈ ਲਿਆ ਜਾਣਾ, ਤੇ ਸਾਨੂੰ ਬੜਾ ਡਰਾਇਆ ਧਮਕਾਇਆ ਗਿਆ ਜੀ ਉੱਥੇ ਦਾ ਉਹ ਬੜਾ ਜੀ, ਉਹ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਹਾਡੇ ਪਿੱਛੋਂ।
ਹਾਂਜੀ, ਹਾਂਜੀ ਹਾਂਜੀ, ਮੇਰਾ ਨਾਮ ਰਵਿੰਦਰ ਸਿੰਘ ਜੀ ਤੇ ਨਾਲ ਮੇਰੇ ਸਾਥੀ ਭਾਈ ਗਗਨਦੀਪ ਸਿੰਘ ਜੀ। ਅਸੀਂ ਗੰਗਾਨਗਰ ਰਾਜਸਥਾਨ ਤੋਂ, ਤੇ ਆਪਣਾ ਉੱਥੇ ਛੋਟਾ ਜਿਹਾ ਆਪਣਾ ਪਿੰਡ ਆ, ਨਾਲ ਹੀ ਆ ਗੰਗਾਨਗਰ ਤੋਂ, ਕੇਸਰੀ ਸਿੰਘਪੁਰ, ਛੋਟਾ ਜਿਹਾ ਸ਼ਹਿਰ, ਉੱਥੋਂ ਦੇ ਆਪਾਂ। ਤੇ ਸਾਨੂੰ ਤਕਰੀਬਨ ਮੈਨੂੰ ਇੱਥੇ ਇੱਕ ਸਾਲ ਹੋ ਗਿਆ ਇੱਥੇ ਸੇਵਾ ਕਰਦੇ ਹੋਏ। ਤੇ ਤੁਸੀਂ ਜਿਵੇਂ ਹੁਣ ਗੱਲ ਕਰ ਰਹੇ ਸੀਗੇ ਵੀ ਇੱਥੋਂ ਦਾ ਨਾ ਕੀ ਮਾਹੌਲ ਆ, ਤੇ ਵੀ ਤੁਹਾਨੂੰ ਡਰਾ ਰਹੇ ਸੀਗੇ, ਬਟ ਇੱਦਾਂ ਦੀ ਕੋਈ ਗੱਲ ਨਹੀਂ। ਇਸ ਤੋਂ ਪਹਿਲਾਂ ਯਾਨੀ ਕਿ 4-5 ਸਾਲ ਪਹਿਲਾਂ ਦੀ ਗੱਲ ਕਰੀਏ, ਥੋੜ੍ਹਾ ਜਿਹਾ ਇੱਥੇ ਮਾਹੌਲ ਸੀਗਾ, ਕਿਉਂਕਿ ਇੱਥੋਂ ਦੇ ਥੋੜ੍ਹੇ ਗਰੀਬ ਲੋਕ ਆ ਹੈ ਨਾ, ਉਹ ਫਿਰ ਥੋੜ੍ਹਾ ਜਿਹਾ ਚੋਰੀ ਇੱਦਾਂ ਉੱਦਾਂ ਕਰਕੇ ਥੋੜ੍ਹਾ ਜ਼ਿਆਦਾ ਹੈਗੇ। ਬਟ ਹੁਣ ਬਹੁਤ ਸੁਧਾਰ ਹੋਇਆ ਇੱਥੇ, ਤੇ ਹੁਣ ਇਹ ਬੜੇ ਸਮਝਦਾਰ ਵੀ ਆ, ਇੰਡੀਅਨ ਦੀ ਬਹੁਤ ਰਿਸਪੈਕਟ ਵੀ ਕਰਦੇ ਆ। ਹੁਣ ਕੋਈ ਇੱਦਾਂ ਦੀ ਗੱਲ ਹੈ ਨਹੀਂ ਕਿ ਨਾ ਚੋਰੀ ਚਾਰੀ।
ਇਹ ਜਿਹੜਾ ਆਪਣਾ ਇਹ ਕੰਪਾਲਾ ਸਿਟੀ ਹੈਗੀ ਆ, ਇਹ ਰਾਜਧਾਨੀ
ਜੀ ਜੀ, ਇਹ ਰਾਜਧਾਨੀ।
ਇਹ ਕੰਪਾਲਾ ਦੇ ਵਿੱਚ
ਕੰਪਾਲਾ ਦੇ ਵਿੱਚ ਆਪਣੇ ਤਕਰੀਬਨ ਚਾਰ ਗੁਰਦੁਆਰੇ।
ਚਾਰ ਗੁਰਦੁਆਰੇ, ਉਹਨਾਂ ਦੇ ਆਪਣੇ ਤੋਂ ਸ਼ੁਰੂ ਕਰਕੇ ਆਪਣੇ ਗੁਰਦੁਆਰਾ ਸਾਹਿਬ ਦਾ ਨਾਮ ਹੋ ਸਕਦਾ ਵੀ ਮੈਂ ਪੂਰਾ ਨਾਮ ਲਿਆ ਹੋਵੇ, ਪੂਰਾ ਰਹਿ ਗਿਆ ਹੋਵੇ।
ਹਾਂਜੀ।
ਤੇ ਤੁਸੀਂ ਇਹਨਾਂ ਸਾਰੇ ਜਿਹੜੇ ਚਾਰ ਗੁਰਦੁਆਰੇ ਦੇ ਨਾਮ?
ਹਾਂ, ਨਾਮ ਤਕਰੀਬਨ ਆਪਣੇ ਆਪਣੇ ਇਸ ਗੁਰਦੁਆਰਾ ਸਾਹਿਬ ਨੂੰ ਤਾਂ ਸਿੰਘ ਸਭਾ ਗੁਰਦੁਆਰਾ ਤੇ ਇਹ ਬਹੁਤ ਪੁਰਾਣਾ ਹੈ, ਯਾਨੀ ਕਿ 100 ਸਾਲ ਤੋਂ ਉੱਪਰ ਹੈ।
ਸਿੰਘ ਸਭਾ ਗੁਰਦੁਆਰਾ ਸਾਹਿਬ। ਠੀਕ ਹੈ ਜੀ।
ਆਪਣਾ ਗੁਰਦੁਆਰਾ ਸਾਹਿਬ ਇਹ 100 ਸਾਲ ਤੋਂ ਉੱਪਰ ਹੈ ਤੇ ਇੱਥੇ ਵੀ ਸੰਗਤ ਕਾਫੀ ਆ। ਉਦੋਂ ਬਾਅਦ 'ਚ ਹੁਣ ਜਿਵੇਂ ਓਲਡ ਕੰਪਾਲੇ ਆ, ਉਹਨੂੰ ਰਾਮ ਹਾਂਜੀ, ਇੱਕ ਰਾਤ ਨੂੰ ਹੁੰਦਾ ਸਿਕਿਉਰਿਟੀ ਗਾਰਡ ਆਪਣਾ, ਉਹ ਸਿਕਿਉਰਿਟੀ ਵਾਸਤੇ ਰਾਤ ਨੂੰ।
ਇੱਕ ਇਹਦੀ ਸੇਵਾਦਾਰ ਹੋ ਗਿਆ ਤੇ ਠੀਕ ਹੈ ਜੀ। ਹੁਣ ਅਸੀਂ ਜਿਹੜਾ ਉਹ ਜਾਣਨਾ ਚਾਹਾਂਗੇ ਗੁਰਦੁਆਰੇ ਸਾਹਿਬ ਦੇ ਜਿਹੜੇ ਹੈਗੇ ਆ ਕੰਪਾਲਾ ਦੇ ਵਿੱਚ ਜਿਹੜੇ ਗੁਰਦੁਆਰੇ ਪੈਂਦੇ ਆ, ਉਹਨਾਂ ਦੇ ਨਾਮ।
ਹਾਂਜੀ, ਗੁਰਦੁਆਰਾ ਸਾਹਿਬ ramgaria.
ਹਾਂਜੀ।
ਸਿੱਖ ਟੈਂਪਲ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਸਿੰਘ ਸਭਾ, ਇਹ ਆਪਣਾ ਗੁਰਦੁਆਰਾ ਸਾਹਿਬ ਹੈ ਤੇ gurdwara ramgaria ਐਂਟੇਬੇ, ਇਹ ਬਿਲਕੁਲ ਏਅਰਪੋਰਟ ਦੇ ਨੇੜੇ ਆ। ਹਾਂਜੀ, ਬਿਲਕੁਲ ਏਅਰਪੋਰਟ ਦੇ ਨੇੜੇ।
ਤੇ ਹੋਰ ਆਪਾਂ ਜਿਹੜਾ ਜਿਵੇਂ ਕੋਈ ਟੂਰਿਸਟ ਆਉਂਦੇ ਆ, ਜਿਹਨੂੰ ਅਸੀਂ ਆਏ ਆ, ਉਹ ਤੁਹਾਡੇ ਤੇ ਉਹਨਾਂ ਦੇ ਕੋਈ ਰਹਿਣ ਸਹਿਣ ਦਾ ਜਿਹੜਾ ਕਿਵੇਂ ਕੀਤਾ ਗੁਰਦੁਆਰਾ ਸਾਹਿਬ ਦਾ?
ਹਾਂਜੀ, ਹਾਂਜੀ, ਤਕਰੀਬਨ ਆਪਣੇ ਗੁਰੂ ਘਰ ਦੀ ਮੈਨੇਜਮੈਂਟ ਵੱਲੋਂ ਬਹੁਤ ਸੋਹਣਾ ਉਪਰਾਲਾ ਹੈ। ਇਹਨਾਂ ਵੱਲੋਂ ਵੀ ਤਿੰਨ ਤਿੰਨ ਦਿਨ ਬਿਲਕੁਲ ਫ੍ਰੀ ਆ ਇੰਡੀਅਨ ਵਾਸਤੇ।
ਠੀਕ ਹੈ।
ਕੋਈ ਵੀ ਇੰਡੀਆ ਤੋਂ ਆਉਂਦਾ ਆ, ਉਹ 3 ਦਿਨ ਆਪਣੇ ਕੋਲ ਇੱਥੇ ਬਿਲਕੁਲ ਫ੍ਰੀ ਰੁਕ ਸਕਦਾ ਹੈ, ਜਿਹਦੇ ਵਿੱਚ ਉਹਨਾਂ ਨੂੰ ਰਹਿਣ ਨੂੰ ਕਮਰਾ, ਖਾਣ ਪੀਣ ਨੂੰ ਸਾਰਾ ਲੰਗਰ ਵਗੈਰਾ ਸਾਰਾ ਮਿਲਦਾ ਹੈ। ਤੇ ਇਹ ਆਪਣੀ ਮੈਨੇਜਮੈਂਟ ਵੱਲੋਂ ਬਹੁਤ ਸੋਹਣਾ ਉਪਰਾਲਾ ਹੈ। ਇਹ ਸਾਡੇ ਸੇਵਾਦਾਰ ਨੇ ਤੇ ਤਕਰੀਬਨ 6-7 ਸਾਲ ਤੋਂ ਸੇਵਾ ਕਰ ਰਹੇ ਆ।
ਸਤਿ ਸ੍ਰੀ ਅਕਾਲ।
ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਕਾਫੀ ਪੁਰਾਣਾ ਆ ਤੇ ਇਹ ਪੰਜ
ਨਾਮ ਔਰ ਕਦੋਂ ਇੱਥੇ ਆਏ ਹੈਗੇ ਆ, ਥੋੜ੍ਹਾ ਜਿਹਾ ਹੋ ਗਿਆ ਆਪਣੀ ਜਾਣਕਾਰੀ।
ਵਾਹਿਗੁਰੂ ਜੀ।
ਉੱਚੀ ਥੋੜ੍ਹਾ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਮੈਨੂੰ 2 ਮਹੀਨੇ ਹੋਏ ਆ, 2 ਮੰਥ ਇੱਥੇ ਆਏ। ਭਾਈ ਸਾਹਿਬ ਨੇ, ਦੂਸਰੇ ਸਿੰਘ ਸੀਗੇ, ਉਹਨਾਂ ਕੋਈ ਦਿੱਕਤ ਹੋ ਗਈ, ਚਲੇ ਗਏ। ਉਹਨਾਂ ਦੀ ਜਗ੍ਹਾ ਤੇ ਫਿਰ ਭਾਈ ਸਾਹਿਬ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ। 2 ਮਹੀਨੇ ਪਹਿਲਾਂ ਇੱਥੇ ਆਏ, ਹੁਣ 2 ਮਹੀਨੇ ਹੋਣ ਵਾਲੇ ਆ ਤੇ ਵਧੀਆ ਗੁਰੂ ਸਾਹਿਬ ਸੇਵਾ ਲੈ ਰਹੇ ਆ।
ਲਾਸਟ ਵਿੱਚ ਬਾਬਾ ਜੀ ਕੋਈ ਮੈਸੇਜ ਦੇਸ਼ ਵਾਸੀਆਂ ਦੇ ਨਾਮ ਤੁਹਾਡੇ ਵੱਲੋਂ?
ਮੈਸੇਜ ਬਸ ਇਹੀ ਵੀ ਇੱਕ ਤਾਂ ਸਾਡੇ ਯੁਗਾਂਡਾ ਵਾਸਤੇ ਯਾਨੀ ਕਿ ਬਹੁਤ ਹੈ ਨਾ ਥੋੜ੍ਹਾ ਫੀਲ ਕਰਦੇ ਆ ਲੋਕ ਵੀ ਕੰਟਰੀ ਗਰੀਬ ਆ, ਜਾਂ ਵੀ ਤੁਸੀਂ ਪਹਿਲਾਂ ਵੀ ਕਹਿ ਰਹੇ ਸੀਗੇ ਵੀ ਇੱਥੇ ਲੁੱਟ ਲੈਂਦੇ ਆ, ਇੱਦਾਂ ਕਰਦੇ ਆ ਕਾਲੇ। ਪਰ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੂੰਗਾ ਵੀ ਇੱਦਾਂ ਦੀ ਕੋਈ ਗੱਲ ਨਹੀਂ ਗੀ। ਬਹੁਤ ਅੱਛਾ ਦੇਸ਼ ਆ, ਬਹੁਤ ਸੇਫ ਦੇਸ਼ ਆ, ਬਹੁਤ ਅੱਛੀ ਰਿਸਪੈਕਟ ਕਰਦੇ ਆ ਕਾਲੇ ਸਾਰਿਆਂ ਦੀ, ਹੈ ਨਾ। ਤੇ ਕੋਈ ਵੀ ਟਰੈਵਲ ਕਰਨ ਆਵੇ, ਬੇਝਿਜਕ ਹੋ ਕੇ, ਬੇਡਰ ਹੋ ਕੇ ਤੁਸੀਂ ਆਓ, ਹੈ ਨਾ, ਸਾਨੂੰ ਮਿਲੋ ਇੱਥੇ। ਨਾਲੇ ਆ ਕੇ ਤੁਹਾਨੂੰ ਬਹੁਤ ਅੱਛੀਆਂ ਇੱਥੇ ਓਲਡ ਚੀਜ਼ਾਂ ਆ ਘੁੰਮਣ ਨੂੰ, ਦੇਖਣ ਨੂੰ, ਬਹੁਤ ਅੱਛੀਆਂ ਅੱਛੀਆਂ ਚੀਜ਼ਾਂ ਨੇ। ਤੇ ਜਿਹੜਾ ਵੀ ਵਿਜ਼ਿਟਰ ਆਉਣਾ ਚਾਹਵੇ ਜ਼ਰੂਰ ਆਵੇ ਤੇ ਜ਼ਰੂਰ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ।